ਫਰਕ ਇੰਨਾ ਹੈ ਵੀ ਜਿਹੜੇ ਇਹ ਦ੍ਰਿਸ਼ਟਮਾਨ ਪੰਛੀ ਨੇ ਨਾ, ਇਹ ਸਵੇਰ ਉੱਡ ਜਾਂਦੇ ਤੇ ਸ਼ਾਮ ਨੂੰ ਦਰਖਤ ਤੇ ਬਹਿ ਜਾਂਦੇ, ਆਪਣੇ ਆਲਣਿਆਂ ਤੇ ਆਰਾਮ ਕਰਦੇ। ਇਹ ਜਿਹੜਾ ਦਰਖਤ ਆ, ਇਹਦੇ ਵਿੱਚ ਜਿਹੜਾ ਪੰਛੀ ਏ, ਉਹ ਦਿਨੇ ਆਉਂਦਾ ਤੇ ਰਾਤ ਨੂੰ ਉੱਡ ਜਾਂਦਾ। ਵੇਲੋ, ਦਿਨੇ ਆਪਾਂ ਸਾਰੇ ਪੰਛੀ ਇਹ ਤਰਵਰ ਤੇ ਆ ਕੇ ਬਹਿ ਗਏ। ਰਾਤ ਪੈਣੀ, ਮੰਜੇ ਤੇ ਪੈਣਾ, ਖਰਾਟੇ ਵੱਜੀ ਜਾਣੇ, ਪੰਛੀ ਨੇ ਉੱਡ ਜਾਣਾ। ਇਸ ਕਰਕੇ ਕਹਿੰਦੇ ਵੀ ਇੱਕ ਦਿਨ ਜਦੋਂ ਮਾਲਕ ਦਾ, ਇਹਦੇ ਮਾਲਕ ਦਾ ਹੁਕਮ ਆਇਆ ਤੇ ਇਹ ਸਰੀਰ ਨੂੰ ਖਤਮ ਕਰਨਾ ਪੈਣਾ, ਨਾਸ਼ ਹੋ ਜਾਣਾ, ਤੇ ਸਾਡਾ ਕੋਈ ਅਧਿਕਾਰ ਨਹੀਂ ਇਹਦੇ ਤੇ, ਕਿਉਂਕਿ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਆਏ ਸੀ ਪਰਮਾਤਮਾ ਨੂੰ ਮਿਲਣ ਵਾਸਤੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਏ ਸੀ ਪਰਮਾਤਮਾ ਨੂੰ ਮਿਲਣ ਵਾਸਤੇ, ਇਹ ਮੌਕਾ ਮਿਲਿਆ, ਇੱਕ ਓਪਰਚੁਨਿਟੀ ਮਿਲੀ, ਇੱਕ ਗੋਲਡਨ ਚਾਂਸ ਮਿਲਿਆ, ਪਰ ਇੱਥੇ ਆ ਕੇ ਮਨ ਫਸ ਗਿਆ, ਕਿਉਂਕਿ ਮਨ ਨੇ ਆਪਣੇ ਆਪ ਨੂੰ ਸਰੀਰ ਸਮਝ ਲਿਆ। ਅਸਲ ਵਿੱਚ ਗੁਰਬਾਣੀ ਦਾ ਕਨਸੈਪਟ ਸਾਨੂੰ ਓਨਾ ਚਿਰ ਸਮਝ ਨਹੀਂ ਆਉਣਾ ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਮਨ ਨਹੀਂ ਮੰਨਦੇ। ਤਾਂ ਹੀ ਵੇਲੋ ਗੁਰੂਆਂ ਨੇ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਬਚਪਨ ਤੋਂ ਲੈ ਕੇ ਜਦੋਂ ਦੀ ਹੋਸ਼ ਸੰਭਾਲੀ ਹੁਣ ਤੱਕ ਆਪਣੇ ਆਪ ਨੂੰ ਸਰੀਰ ਹੀ ਸਮਝਦੇ ਆ ਰਹੇ। ਤਾਂ ਹੀ ਬੰਦਾ ਧੋਖਾ ਖਾ ਜਾਂਦਾ, ਸਵੇਰੇ ਨਹਾਉਂਦਾ ਧੋਂਦਾ, ਕੱਪੜੇ ਪਾਉਂਦਾ, ਸਰੀਰ ਨੂੰ ਸ਼ਿੰਗਾਰਦਾ ਸਵਾਰਦਾ, ਤੇ ਜਦੋਂ ਸ਼ੀਸ਼ੇ ਅੱਗੇ ਵੇਂਹਦਾ ਵੀ ਮੈਂ ਹੁਣ ਸੰਸਾਰ ਵਿੱਚ ਜਾਣਾ ਹੈ, ਤੇ ਸਭ ਨੂੰ ਸੋਹਣਾ ਲੱਗ ਰਿਹਾ। ਵੇਖ ਕੋਈ ਹੋਰ ਰਿਹਾ ਹੁੰਦਾ ਤੇ ਵੇਖ ਕਿਸੇ ਹੋਰ ਨੂੰ ਰਿਹਾ ਹੁੰਦਾ। ਜਿਹੜਾ ਮਨ ਹੈ ਉਹਨੇ ਤਾਂ ਆਪਣਾ ਸਰੂਪ ਦੇਖਿਆ ਹੀ ਨਹੀਂ। ਮਨ ਜੋਤ ਸਰੂਪ ਹੈ। ਇਹ ਸਰੀਰ ਜਿਹੜਾ ਨੇ, ਇਹ ਮਾਇਆ ਦਾ ਮੂਲ ਹੈ। ਇਹੋ ਸਰੀਰ ਸਭ ਮੂਲ ਹੈ ਮਾਇਆ। ਤੇ ਜਦੋਂ ਆਪਾਂ ਨਹਾ ਧੋ ਕੇ, ਤਿਆਰ ਹੋ ਕੇ, ਸੋਹਣੇ ਵਸਤਰ ਪਾ ਕੇ, ਫੱਬ ਧੱਬ ਕੇ ਸ਼ੀਸ਼ੇ ਅੱਗੇ ਵੇਖਦੇ ਆ ਨਾ, ਉਹ ਆਪਾਂ ਬਗਾਨੇ ਨੂੰ ਵੇਖ ਰਹੇ ਆ ਤੇ ਮਨ ਜਿਹੜਾ ਉਹਦਾ ਸਰੂਪ ਤੇ ਸ਼ੀਸ਼ੇ 'ਚ ਆਉਂਦਾ ਹੀ ਨਹੀਂ। ਇਹ ਦ੍ਰਿਸ਼ਟਮਾਨ ਸ਼ੀਸ਼ਾ ਮਨ ਵਾਸਤੇ ਨਹੀਂ ਬਣਿਆ। ਹੁਣ ਮਨ ਦਾ ਸ਼ੀਸ਼ਾ ਕੀ ਹੈ ਜਿਹੜਾ ਤੁਹਾਨੂੰ ਮਨ ਦਿਖਾ ਦੇ? ਮਨ ਦਾ ਸ਼ੀਸ਼ਾ ਹੈ ਗੁਰਬਾਣੀ, ਗੁਰੂ ਦਾ ਗਿਆਨ, ਇਹ ਮਨ ਦਾ ਸ਼ੀਸ਼ਾ।